ایہہ نہر دے آلے دوالے تسیں ویکھ لو جی، کتے نہ کتے امرتسر ਦੇ ਮੀਡੀਆ دیاں ویڈیو دا، تہاڈا ساریاں دے اپرالا جیہڑا سہیوگ تسیں کیتا ساریاں نے، لوک اویئر ہوئے آ اور جنے جوگے ہیگے اسیں صاف کر جاندے آن کے ہفتے بعد، 10 دناں بعد، تے کتے نہ کتے لوک جاگروک وی ہوئے آ۔ دھنواد جنہاں نے ویراں نے ساتھ دتا۔ اور ایہہ پوتر نہر آ شری امرتسر صاحب دی، ایہنوں آپاں صاف ستھرا ہی بھراؤ رکھنا وا۔ واہگرو جی کا خالصہ، واਹਿਗੁਰੂ ਜੀ ਕੀ ਫਤਿਹ۔ ਸੋ ਦੋਸਤੋ, ਮੈਂ ਇਸ ਵਕਤ ਖੜ੍ਹਾ ਵਾਂ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੇ, ਜਿਸ ਨੂੰ ਸਿੱਖਾਂ ਵਾਲੀ ਨਹਿਰ ਵੀ ਕਿਹਾ ਜਾਂਦਾ। ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਤਾਰਾਂ ਵਾਲਾ ਪੁਲ ਆ। ਔਰ ਇੱਥੇ ਸਾਫ਼ ਸਫਾਈ ਦੇ ਹਾਲਾਤ ਜੇਹੜੇ ਆ, ਅੱਗੇ ਨਾਲੋਂ ਸੁਧਰ ਗਏ ਨੇ, ਕਿਉਂਕਿ ਅੱਜ ਕਾਫੀ ਦਿਨ ਹੋ ਗਏ ਆ, ਤੁਹਾਡੀਆਂ ਵੀਡੀਓ ਦੇ ਜ਼ਰੀਏ ਜਾਂ ਮੀਡੀਆ ਦੇ ਸਹਿਯੋਗ ਨਾਲ ਕਾਫੀ ਲੋਕ ਅਵੇਅਰ ਹੋ ਗਏ ਆ। ਪਰ ਦੁੱਖ ਦੀ ਗੱਲ ਆ ਕਿ ਚੰਦ ਉਹ ਲੋਕ ਹੱਲੇ ਵੀ ਪਾਣੀ 'ਚ ਗੰਦਗੀ ਪਾਉਣ ਤੋਂ ਬਾਜ਼ ਨਹੀਂ ਆਉਂਦੇ। ਔਰ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ ਤੇ ਇੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਔਰ ਇੱਦਾਂ ਹੀ ਇੱਥੋਂ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਔਰ ਇਹ ਸਿੱਖਾਂ ਵਾਲੀ ਨਹਿਰ ਦੇ ਨਾਮ ਨਾਲ ਵੀ ਇਸ ਨਹਿਰ ਨੂੰ ਜਾਣਿਆ ਜਾਂਦਾ ਔਰ ਇਹ ਨਹਿਰ ਦਾ ਜਿਹੜਾ ਬਹੁਤ ਵੱਡਾ ਇਤਿਹਾਸ ਆ। ਔਰ ਇੱਥੇ ਨਹਿਰ ਦੇ ਹਾਲਾਤ ਜਿਹੜੇ ਲੋਕਾਂ ਨੇ ਬੁੱਢੇ ਦਰਿਆ ਵਾਲੇ ਬਣਾ ਦਿੱਤੇ ਸੀ। ਇੰਨੀ ਗੰਦਗੀ ਪਾਈ, ਇੰਨੀ ਗੰਦਗੀ ਪਾਈ ਵੀ ਇੱਥੋਂ ਦੇ ਬਹੁਤ ਸਾਰੇ ਨੁਮਾਇੰਦੇ ਜਿਹੜੇ ਅੱਖਾਂ ਬੰਦ ਕਰਕੇ ਚਲ ਜਾਂਦੇ ਸੀਗੇ, ਪਰ ਇਸ ਨਹਿਰ ਨੂੰ ਸਾਫ਼ ਕਰਾਉਣ ਦੇ ਲਈ ਜਿਹੜਾ ਵਾ ਸਾਡਾ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਜੀ ਨੇ ਦਿੱਤਾ ਔਰ ਅੰਮ੍ਰਿਤਸਰ ਦੇ ਮੀਡੀਆ ਨੇ ਬਹੁਤ ਸਾਥ ਦਿੱਤਾ। ਔਰ ਅੱਜ ਉਹਨਾਂ ਦੀ ਬਦੌਲਤ ਜਿਹੜਾ ਵਾ ਬਹੁਤ ਹੱਦ ਤੱਕ ਜਿਹੜਾ ਵਾ ਇੱਥੇ ਗੰਦਗੀ ਪਾਉਣ ਤੋਂ ਲੋਕ ਹਟ ਗਏ ਆ। ਪਰ ਚੰਦ ਉਹ ਲੋਕ ਜਿਹੜੇ ਦੇਵੀ ਦੇਵਤਿਆਂ ਦੇ ਨਾਮ ਤੇ ਨਿਰਾਦਰ ਕਰਦੇ ਨੇ ਔਰ ਫੋਟੋਆਂ ਲਿਆਉਂਦੇ ਨੇ, ਘਰਾਂ ਦੇ ਵਿੱਚ ਪੂਜਾ ਕਰਦੇ ਨੇ, ਉਹ ਬਾਅਦ ਚ ਸੁੱਟ ਜਾਂਦੇ ਨੇ ਇੱਥੇ। ਸੋ ਭਰਾਓ, ਹੱਥ ਜੋੜ ਕੇ ਬੇਨਤੀ ਆ, ਪਰਲੇ ਬੰਨੇ ਨਾ ਥੋੜ੍ਹਾ ਜਿਹਾ ਉਹਨਾਂ ਬਣਾਇਆ ਵਾ, ਉੱਥੇ ਮੁੰਡੇ ਕੁਛ ਖਲੋਤੇ ਹੁੰਦੇ, ਉੱਥੇ ਅੱਗ ਲਾ ਕੇ ਵਿੱਚ ਸਾੜ ਦਿੰਦੇ ਆ। ਤੁਸੀਂ ਆਪਣੇ ਘਰ 'ਚ ਹੀ ਸਸਕਾਰ ਕਰ ਦਿਆ ਕਰੋ। ਐਦਾਂ ਨਾ ਰੱਬ ਦੀਆਂ ਫੋਟੋਆਂ, ਪਰਮਾਤਮਾ ਦੀਆਂ ਫੋਟੋਆਂ ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਜੇ, ਘਰਾਂ ਦੇ ਵਿੱਚ ਸਜਾ ਕੇ ਬਾਅਦ ਚੋਂ ਉਹਨਾਂ ਨੂੰ ਲਿਆ ਕੇ ਇੱਥੇ ਤੁਸੀਂ ਸੁੱਟ ਦਿੰਦੇ ਜੇ ਗੰਦੀ ਜਗ੍ਹਾ ਤੇ। ਉੱਥੇ ਹੀ ਹੋਰ ਕਈ ਗੰਦੀਆਂ ਚੀਜ਼ਾਂ ਪਈਆਂ ਹੁੰਦੀਆਂ ਜਿੱਥੇ ਤੁਸੀਂ ਫੋਟੋਆਂ ਸੁੱਟ ਦਿੰਦੇ, ਨਿਰਾਦਰ ਹੁੰਦਾ। ਐਦਾਂ ਨਾ ਕਰਿਆ ਕਰੋ, ਰੱਬ ਦਾ ਵਾਸਤਾ। ਔਰ ਆਲੇ ਦੁਆਲੇ ਜਿਹੜੀ ਪਲਾਸਟਿਕ ਹੈ ਪਾਣੀ ਦੇ ਨਾ ਸੁੱਟਿਆ ਕਰੋ, ਕਿਉਂਕਿ ਪਾਣੀ ਤੋਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਜਨਮ ਲੈਂਦੀਆਂ। ਸੋ ਪਾਣੀ ਵਿੱਚ ਗੰਦਗੀ ਨਾ ਪਾਇਆ ਕਰੋ, ਰੱਬ ਦਾ ਵਾਸਤਾ। ਬਹੁਤ ਬੇਨਤੀਆਂ ਤੁਹਾਨੂੰ ਕਰਦੇ ਆਂ। ਔਰ ਚੰਦ ਲੋਕ ਜਿਹੜੇ ਉਹ ਕਿਤੇ ਨਾ ਕਿਤੇ ਸਾਡੇ ਸ਼ਹਿਰ ਦਾ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਾਮ ਖਰਾਬ ਕਰਦੇ ਆ। ਸੋ ਐਸਾ ਨਾ ਕਰਿਆ ਕਰੋ, ਰੱਬ ਤੇ ਭਰੋਸਾ ਰੱਖੋ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਨਗਰੀ ਆ, ਇੱਥੇ ਤੁਸੀਂ ਗੰਦਗੀ ਪਾਓਗੇ ਤੇ ਬਹੁਤ ਵੱਡਾ ਪਾਪ ਆ ਇਹ, ਫਿਰ ਲੇਖਾ ਜੋਖਾ ਇੱਥੇ ਹੀ ਹੋਣਾ। ਇਸ ਕਰਕੇ ਭਰਾਓ, ਪਾਣੀ ਵਿੱਚ ਗੰਦਗੀ ਨਾ ਪਾਓ। ਪਾਣੀ ਸਾਡਾ ਜੀਵਨ ਆ। ਮਹਾਰਾਜ ਨੇ ਗੁਰਬਾਣੀ ਦੇ ਵਿੱਚ ਬਹੁਤ ਵੱਡਾ ਦਰਜਾ ਦਿੱਤਾ ਪਾਣੀ ਨੂੰ, ਪਿਤਾ ਦਾ ਦਰਜਾ ਦਿੱਤਾ। ਪਾਣੀ 'ਚ ਗੰਦਗੀ ਨਾ ਪਾਇਆ ਕਰੋ। ਬਹੁਤ ਬਹੁਤ ਧੰਨਵਾਦ। ਹੁਣ ਇੱਥੋਂ ਦੇ ਹਾਲਾਤ ਵਿਖਾਉਣਾ ਤੁਹਾਨੂੰ, ਕਿਸ ਤਰ੍ਹਾਂ ਦੇ ਹਾਲਾਤ ਆ, ਔਰ ਆਲੇ ਦੁਆਲੇ ਜਿਹੜੇ ਲੋਕ ਆ, ਕੁਝ ਘਰਾਂ ਵਿੱਚੋਂ ਗੰਦਾ ਸਮਾਨ ਲਿਆ ਕੇ ਲਿਫਾਫਿਆਂ 'ਚ ਸੁੱਟ ਜਾਂਦੇ ਆ। ਸੋ ਮੇਰੀ ਬੇਨਤੀ ਭਰਾਓ, ਪਾਣੀ 'ਚ ਗੰਦਗੀ ਨਾ ਪਾਇਆ ਕਰੋ। ਧੰਨਵਾਦ।